ਉਹ ਵੀ 50,000 ਰੁਪਈਆ ਲੱਗਦਾ ਜੇ ਇੱਕ ਵਾਰੀ ਮੁਲਾਕਾਤ ਕਰੋ। ਤੇ ਉਹ ਜੇ ਉਹ ਅਸੀਂ ਸਾਰਾ ਕੁਝ ਸੋਚ ਸਮਝ ਕੇ ਹੀ ਇਹ ਸਾਰਾ ਕੁਝ ਕਰ ਰਹੇ ਹਾਂ।
ਤੁਹਾਡੀ ਬਹੂ ਰਾਣੀ, ਨੂੰਹ ਰਾਣੀ ਜਿਹੜੀ ਹੈ, ਜਿਹੜੀ ਕਿ ਡਿਬਰੂਗੜ੍ਹ ਹੋਟਲ ਦੇ ਵਿੱਚ ਰਹਿੰਦੀ ਹੈ, ਉਹਦੇ ਬਾਰੇ ਜ਼ਰੂਰ ਚਾਨਣਾ ਪਾਇਓ। ਅਫਵਾਹਾਂ ਬੜੀਆਂ ਉੱਡ ਰਹੀਆਂ ਨੇ ਕਿ ਹੋਟਲਾਂ ਦੇ ਵਿੱਚ ਉੱਥੇ ਰਹਿ ਰਹੇ ਨੇ। ਕੀ ਅਫਵਾਹ ਸੱਚਾਈ ਹੈ ਜਾਂ ਕੀ ਉਹਦੇ ਬਾਰੇ?
ਮੇਰਾ ਖਿਆਲ ਹੈ ਕਿ ਡਿਬਰੂਗੜ੍ਹ ਉਹ ਰਹਿ ਰਹੇ ਆ ਤੇ ਪਰ ਉਹਨਾਂ ਦੀ ਮਜਬੂਰੀ ਆ। ਹੁਣ ਬਾਹਰ ਕੋਈ ਉਹਨਾਂ ਨੂੰ ਜੇ ਇਹਨਾਂ ਨੇ ਮੀਡੀਆ ਨੇ ਜਾਂ ਇਹੋ ਜਿਹੇ ਹਾਲਾਤ ਹੀ ਇਦਾਂ ਦੇ ਪੈਦਾ ਕੀਤੇ ਕਿ ਕੋਈ ਘਰ ਦੇਣ ਵਾਸਤੇ ਤਿਆਰ ਨਹੀਂ। ਬਾਕੀ ਸੇਫਟੀ ਦਾ ਖਿਆਲ ਰੱਖ ਕੇ ਉਹ ਰਹਿ ਰਹੀ ਹੈ ਤੇ ਉਹਦੇ ਮਾਪੇ ਉਹਦਾ ਖਰਚਾ ਉਹਦਾ ਪੇ ਕਰ ਰਹੇ ਆ ਜਾਂ ਉਹਨੇ ਆਪ ਉਹਨੇ ਜਿਹੜਾ ਇੰਨਾ ਚਿਰ ਉੱਥੇ ਕੰਮ ਕੀਤਾ ਇੰਗਲੈਂਡ 'ਚ, ਤੇ ਇਸ ਕਰਕੇ ਦੂਜੇ ਬੰਦੇ ਨੂੰ ਇਹਦੇ ਬਾਰੇ ਕੀ ਇਤਰਾਜ਼ ਹੋ ਸਕਦਾ?
3000 ਰੁਪਇਆ ਰੈਂਟ ਹੀ ਹੈ ਜਿੱਥੇ ਰਹਿ ਰਹੇ ਹੋ।
ਨਹੀਂ, ਮੇਰਾ ਖਿਆਲ ਇਹੋ ਜਿਹੀਆਂ ਅਫਵਾਹਾਂ ਜਿਹੜੀਆਂ ਨਾ, ਬੰਦੇ ਦੀ ਮਜਬੂਰੀ ਨਹੀਂ ਸਮਝੀ ਜਾਂਦੀ ਵੀ ਉਹ ਕਿਉਂ ਰਹਿ ਰਿਹਾ। ਤੇ ਇਸ ਕਰਕੇ ਅਸੀਂ ਤੇ ਬਾਰ-ਬਾਰ ਅਰਜ਼ੀਆਂ ਲਾ ਰਹੇ ਹਾਂ ਕਿ ਉਹਨਾਂ ਨੂੰ ਪੰਜਾਬ ਸ਼ਿਫਟ ਕੀਤਾ ਜਾਵੇ, ਉਹਨਾਂ ਨੂੰ ਇੱਥੇ ਲਿਆਂਦਾ ਜਾਵੇ ਕਿ ਸਾਨੂੰ ਨਾ ਉੱਥੇ ਰਹਿਣਾ ਪਵੇ, ਸਾਨੂੰ ਨਾ ਖੱਜਲ ਖੁਆਰ ਹੋਣਾ ਪਵੇ। ਇਹ ਤੇ ਮੇਰਾ ਖਿਆਲ ਹੈ ਕਿ ਜਾਣਬੁੱਝ ਕੇ ਜਿਹੜੇ ਸਾਡੇ ਵਿਰੋਧੀ ਇਹੋ ਜਿਹੀਆਂ ਗੱਲਾਂ ਉਸਾਰ ਰਹੇ ਆ। ਮੈਂਬਰ ਪਾਰਲੀਮੈਂਟ ਜਿਹੜਾ ਪੰਜਾਬ ਤੋਂ ਸਭ ਤੋਂ ਵੱਧ ਵੋਟਾਂ ਲੈ ਕੇ ਜਿੱਤਿਆ ਹੋਵੇ, ਉਹਨੂੰ ਤੁਸੀਂ ਉਹਦੀ ਗੱਲ, ਉਹਦੇ ਲੋਕਾਂ ਦੀ ਗੱਲ ਕਰਨ ਵਾਸਤੇ ਉਹਨੂੰ ਮੌਕਾ ਨਾ ਦਿਓ, ਤੇ ਮੇਰਾ ਖਿਆਲ ਹੈ ਕਿ ਇਹ ਲੋਕਤੰਤਰ ਤੇ ਵੀ ਬਹੁਤ ਵੱਡਾ ਘਾਣ ਆ ਤੇ ਮਨੁੱਖੀ ਅਧਿਕਾਰਾਂ ਦਾ ਵੀ ਹੈ ਕਿ ਜਿਹੜੇ 18 ਲੱਖ ਲੋਕਾਂ ਦੀ ਨੁਮਾਇੰਦਗੀ ਕਰਦਾ, ਉਹਨਾਂ ਦੀ ਹੱਕਾਂ ਦੀ ਜਿਹੜੀ ਗੱਲ ਉੱਥੇ ਪਾਰਲੀਮੈਂਟ 'ਚ ਜਾ ਕੇ ਰੱਖਣੀ ਆ, ਉਹਨੂੰ ਇੱਕ ਛੋਟੇ ਮੋਟੇ ਐਵੇਂ ਬਹਾਨੇ ਬਣਾ ਕੇ ਉਹਨੂੰ ਰੋਕਣਾ ਮੇਰਾ ਖਿਆਲ ਬਹੁਤ ਨਿਖੇਧੀਜਨਕ ਹੈ। ਅੰਮ੍ਰਿਤਸਰ ਦੇ ਐਸਐਸਪੀ ਦੀ ਰਿਪੋਰਟ ਆ ਤੇ ਜਾਂ ਡੀਸੀ ਸਾਹਿਬ ਨੇ ਰਿਕਮੈਂਡ ਕੀਤਾ ਕਿ ਉਹਨਾਂ ਨੂੰ ਇੱਥੇ ਆਉਣ ਨਾਲ ਕੋਈ ਲਾਅ ਐਂਡ ਆਰਡਰ ਨੂੰ ਮਸਲਾ ਹੋ ਸਕਦਾ। ਮੇਰੇ ਖਿਆਲ ਹੈ ਇਹ ਵੀ ਜਿਹੜਾ ਇੱਕ ਬੇਬੁਨਿਆਦ ਜਿਹੜਾ ਤਰਕ ਆ, ਕਿਉਂਕਿ ਉਹਨਾਂ ਨੇ ਆਉਣਾ ਦਿੱਲੀ ਆ, ਪਾਰਲੀਮੈਂਟ 'ਚ ਉਹਨਾਂ ਨੇ ਆਪਣੀ ਗੱਲ ਰੱਖਣੀ ਤੇ ਪੰਜਾਬ 'ਤੇ ਉਹ ਆ ਹੀ ਨਹੀਂ ਰਹੇ ਤੇ ਪੰਜਾਬ ਨੂੰ ਇੱਥੇ ਪੰਜਾਬ ਦੇ ਅਫਸਰਾਂ ਕੋਲ ਰਿਪੋਰਟ ਲੈਣੀ ਜਾਂ ਉਹ ਇੱਕ ਟਾਲਣ ਵਾਲੀ ਗੱਲ ਕੀਤੀ ਜਾ ਰਹੀ ਹੈ ਕਿ ਉਹ ਫੈਸਲਾ ਸਰਕਾਰ ਦਾ ਵਾ ਤੇ ਉਹ ਅਫਸਰਾਂ ਦੇ ਸਿਰ ਤੇ ਜਾਂ ਇਹੋ ਜਿਹੀਆਂ ਚੀਜ਼ਾਂ ਮੜ੍ਹੀਆਂ ਜਾ ਰਹੀਆਂ।
ਤੁਹਾਡੇ ਹੀ ਜਿਹੜੇ ਨੇ ਪਾਰਟੀ ਦੇ ਭਾਈ ਸਰਬਜੀਤ ਸਿੰਘ ਖਾਲਸਾ ਜੀ, ਉਹ ਵੀ ਜਿੱਤੇ ਹੋਏ ਨੇ, ਉਹ ਤਾਂ ਜਾਂਦੇ ਨੇ ਉੱਥੇ, ਕਹਿੰਦੇ ਉਹ ਵੀ ਨਹੀਂ ਬੋਲਦੇ ਉੱਥੇ ਸੈਸ਼ਨ ਦੇ ਵਿੱਚ, ਚੁੱਪਚਾਪ ਰਹਿੰਦੇ ਨੇ ਤੇ ਬੋਲਦੇ ਨਹੀਂ ਹੈ ਕਿ ਬੋਲਣ ਤੋਂ ਬਿਨਾਂ ਹੀ ਆ ਜਾਂਦੇ। ਨਾ ਤਾਂ ਆਪਣੇ ਹਲਕੇ ਦੀ ਆਵਾਜ਼ ਬੁਲੰਦ ਕਰਦੇ ਨੇ, ਨਾ ਹੀ ਤੁਹਾਡੇ ਮੁੱਦਿਆਂ ਤੇ ਬੋਲਦੇ ਨੇ ਉਹ।
ਇਹ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਵੀ ਜਦੋਂ ਬੋਲਣ ਦੀ ਕੋਸ਼ਿਸ਼ ਕਰਦੇ ਤਾਂ ਉਹਨਾਂ ਨੂੰ ਵੀ ਪਹਿਲਾਂ ਪੁੱਛ ਲੈਂਦੇ ਜੀ ਤੁਸੀਂ ਕੀ ਗੱਲ ਕਰਨੀ, ਉਹ ਕਹਿੰਦੇ ਜੀ ਨਹੀਂ ਇਹ ਸੈਂਸਿਟਿਵ ਮੁੱਦਾ, ਤੁਸੀਂ ਕਿਸਾਨਾਂ ਦੀ ਨਹੀਂ ਗੱਲ ਕਰ ਸਕਦੇ, ਤੁਸੀਂ ਅੰਮ੍ਰਿਤਪਾਲ ਦੀ ਨਹੀਂ ਗੱਲ ਕਰ ਸਕਦੇ, ਤੁਸੀਂ ਬੰਦੀ ਸਿੰਘਾਂ ਦੀ ਨਹੀਂ ਗੱਲ ਕਰ ਸਕਦੇ। ਮੇਰਾ ਖਿਆਲ ਹੈ ਕਿ ਜਾਣਬੁੱਝ ਕੇ ਇਹ ਉਹਨਾਂ ਨੂੰ, ਉਹਨਾਂ ਦੀ ਆਵਾਜ਼ ਨੂੰ ਵੀ ਦਬਾਇਆ ਜਾ ਰਿਹਾ। ਜੇ ਇੱਕ ਪਾਰਲੀਮੈਂਟ ਨਾਲ ਇੰਨਾ ਧੱਕਾ ਹੋ ਸਕਦਾ, ਇਹ ਜਿਹੜਾ 18 ਲੱਖ ਲੋਕਾਂ ਨਾਲ, ਖਡੂਰ ਸਾਹਿਬ ਦੇ ਨਾਲ ਧੱਕਾ ਹੋ ਸਕਦਾ, ਫਿਰ ਆਮ ਜੇ ਇਕੱਲੇ ਕਰੇ ਬੰਦੇ ਦੀ ਕੀ ਵੈਲਿਊ ਹੈ?
ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਪਰੋਲ ਅਰਜ਼ੀ ਜਿਹੜੀ ਹੈ ਰੱਦ ਹੋਣ ਤੋਂ ਬਾਅਦ ਵਾਰਸ ਪੰਜਾਬ ਦੀ ਜਥੇਬੰਦੀ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ। ਤਮਾਮ ਮੁੱਦਿਆਂ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਤਿਆਰ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ ਬਾਪੂ ਤਰਸੇਮ ਸਿੰਘ ਜੀ। ਬਾਪੂ ਜੀ, ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਆ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਪਰੋਲ ਅਰਜ਼ੀ ਰੱਦ ਹੋਈ ਹੈ, ਕੀ ਵਜ੍ਹਾ ਮੰਨਦੇ ਹੋ ਤੁਸੀਂ?
ਵਜ੍ਹਾ ਮੇਰਾ ਖਿਆਲ ਹੈ ਕਿ ਸਰਕਾਰਾਂ ਦੀ ਧੱਕੇਸ਼ਾਹੀ ਆ ਕਿ ਇੱਕ ਪਾਸੇ ਜਿਹੜੀਆਂ ਸਰਕਾਰਾਂ ਚੁਣ ਕੇ ਆਉਂਦੀਆਂ ਤੇ ਚੁਣ ਕੇ ਸਰਕਾਰਾਂ ਬਣਦੀਆਂ, ਉਹਨਾਂ ਦਾ ਫਰਜ਼ ਹੈ ਕਿ ਚੁਣੇ ਹੋਏ ਲੋਕਾਂ ਦੀ ਜਿਹੜੀ ਆ, ਚੁਣੇ ਹੋਏ ਨੁਮਾਇੰਦਿਆਂ ਦੀ ਜਿਹੜੀ ਗੱਲ ਉਹ ਲੋਕਾਂ ਵਾਸਤੇ ਜਿਹੜੀ ਉਹਨਾਂ ਨੇ ਕਰਨੀ, ਉਹਨੂੰ ਕਰਨ ਵਾਸਤੇ ਉਹਨਾਂ ਨੂੰ ਸਹਿਯੋਗ ਕਰਨਾ ਚਾਹੀਦਾ ਜੇ ਕਿਤੇ ਰੁਕਾਵਟ ਵੀ ਆਉਂਦੀ ਆ। ਪਰ ਮੇਰਾ ਖਿਆਲ ਹੈ ਕਿ ਜਦੋਂ ਤੁਸੀਂ ਇੱਕ ਚੁਣੇ ਮੈਂਬਰ ਪਾਰਲੀਮੈਂਟ ਜਿਹੜਾ ਪੰਜਾਬ ਤੋਂ ਸਭ ਤੋਂ ਵੱਧ ਵੋਟਾਂ ਲੈ ਕੇ ਜਿੱਤਿਆ ਹੋਵੇ, ਉਹਨੂੰ ਤੁਸੀਂ ਉਹਦੀ ਗੱਲ, ਉਹਦੇ ਲੋਕਾਂ ਦੀ ਗੱਲ ਕਰਨ ਵਾਸਤੇ ਉਹਨੂੰ ਮੌਕਾ ਨਾ ਦਿਓ, ਤੇ ਮੇਰਾ ਖਿਆਲ ਹੈ ਕਿ ਇਹ ਲੋਕਤੰਤਰ ਤੇ ਵੀ ਬਹੁਤ ਵੱਡਾ ਘਾਣ ਆ ਤੇ ਮਨੁੱਖੀ ਅਧਿਕਾਰਾਂ ਦਾ ਵੀ ਹੈ ਕਿ ਜਿਹੜੇ 18 ਲੱਖ ਲੋਕਾਂ ਦੀ ਨੁਮਾਇੰਦਗੀ ਕਰਦਾ, ਉਹਨਾਂ ਦੀ ਹੱਕਾਂ ਦੀ ਜਿਹੜੀ ਗੱਲ ਉੱਥੇ ਪਾਰਲੀਮੈਂਟ 'ਚ ਜਾ ਕੇ ਰੱਖਣੀ ਆ, ਉਹਨੂੰ ਇੱਕ ਛੋਟੇ ਮੋਟੇ ਐਵੇਂ ਬਹਾਨੇ ਬਣਾ ਕੇ ਉਹਨੂੰ ਰੋਕਣਾ ਮੇਰਾ ਖਿਆਲ ਬਹੁਤ ਨਿਖੇਧੀਜਨਕ ਹੈ।
ਕੀ ਵਜ੍ਹਾ ਦੱਸੀ ਹੈ ਉਹਨਾਂ ਨੇ ਜੀ, ਰੱਦ ਹੋਣ ਦੀ ਵਜ੍ਹਾ ਕੀ ਦੱਸੀ ਹੈ? ਕੀ ਪੰਜਾਬ ਸਰਕਾਰ ਨੇ ਕੀ ਜਵਾਬ ਭੇਜਿਆ ਉੱਥੇ ਹਾਈ ਕੋਰਟ ਦੇ ਵਿੱਚ?
ਮੇਰਾ ਖਿਆਲ ਹੈ ਪੰਜਾਬ ਸਰਕਾਰ ਨੇ ਇਹੋ ਹੀ ਇਹ ਸਾਡੇ ਜਿਹੜਾ ਸੁਣਨ ਚ ਆਇਆ ਕਿ ਇਹ ਅੰਮ੍ਰਿਤਸਰ ਦੇ ਐਸਐਸਪੀ ਦੀ ਰਿਪੋਰਟ ਆ ਤੇ ਜਾਂ ਡੀਸੀ ਸਾਹਿਬ ਨੇ ਰਿਕਮੈਂਡ ਕੀਤਾ ਕਿ ਉਹਨਾਂ ਨੂੰ ਇੱਥੇ ਆਉਣ ਨਾਲ ਕੋਈ ਲਾਅ ਐਂਡ ਆਰਡਰ ਨੂੰ ਮਸਲਾ ਹੋ ਸਕਦਾ। ਮੇਰੇ ਖਿਆਲ ਹੈ ਇਹ ਵੀ ਜਿਹੜਾ ਇੱਕ ਬੇਬੁਨਿਆਦ ਜਿਹੜਾ ਤਰਕ ਆ, ਕਿਉਂਕਿ ਉਹਨਾਂ ਨੇ ਆਉਣਾ ਦਿੱਲੀ ਆ, ਪਾਰਲੀਮੈਂਟ 'ਚ ਉਹਨਾਂ ਨੇ ਆਪਣੀ ਗੱਲ ਰੱਖਣੀ ਤੇ ਪੰਜਾਬ ਤੇ ਉਹ ਆ ਹੀ ਨਹੀਂ ਰਹੇ ਤੇ ਪੰਜਾਬ ਨੂੰ ਇੱਥੇ ਪੰਜਾਬ ਦੇ ਅਫਸਰਾਂ ਕੋਲ ਰਿਪੋਰਟ ਲੈਣੀ ਜਾਂ ਉਹ ਇੱਕ ਟਾਲਣ ਵਾਲੀ ਗੱਲ ਕੀਤੀ ਜਾ ਰਹੀ ਹੈ ਕਿ ਉਹ ਫੈਸਲਾ ਸਰਕਾਰ ਦਾ ਵਾ ਤੇ ਉਹ ਅਫਸਰਾਂ ਦੇ ਸਿਰ ਤੇ ਜਾਂ ਇਹੋ ਜਿਹੀਆਂ ਚੀਜ਼ਾਂ ਮੜ੍ਹੀਆਂ ਜਾ ਰਹੀਆਂ।
ਨਹੀਂ, ਜਦੋਂ ਪਰੋਲ ਅਰਜੀ ਲਾਈ ਸੀ ਤੁਸੀਂ, ਉਹ ਦਿੱਲੀ ਵਾਸਤੇ ਲਾਈ ਸੀ ਜਾਂ ਪੰਜਾਬ ਆਉਣ ਵਾਸਤੇ ਲਾਈ ਸੀ? ਕਿਉਂਕਿ ਪਰੋਲ ਅਰਜੀ ਦੇ ਵਿੱਚ ਤਾਂ ਉਹਨਾਂ ਨੂੰ ਆਜ਼ਾਦੀ ਪਰੋਲ ਮਿਲ ਜਾਣੀ ਹੈ, ਤਾਂ ਉਹ ਪੰਜਾਬ ਆਉਣ ਤੇ ਪਾਬੰਦੀ ਕਾਹਦੀ ਹੋਏਗੀ ਜੇ ਪਰੋਲ ਹੀ ਮਿਲ ਜਾਂਦੀ ਹੈ ਤਾਂ?
ਨਹੀਂ, ਮੇਰਾ ਖਿਆਲ ਹੈ ਉਹਨਾਂ ਨੂੰ ਪਾਰਲੀਮੈਂਟ ਸੈਸ਼ਨ ਅਟੈਂਡ ਕਰਨ ਵਾਸਤੇ ਪਰੋਲ ਲਾਈ ਗਈ ਆ ਤੇ ਉਹ ਉਹਦੇ ਵਾਸਤੇ ਉਹ ਦਿੰਦੇ, ਚਲੋ ਠੀਕ ਹੈ ਕਿ ਉਹਦੇ ਤੇ ਉਹ ਕੰਡੀਸ਼ਨਾਂ ਵੀ ਲਾਈ ਜਾ ਸਕਦੇ, ਪੰਜਾਬ ਨਹੀਂ ਜਾਇਆ ਜਾ ਸਕਦਾ ਜਾਂ ਕੋਈ ਹਾਂ ਤੁਸੀਂ ਪਾਰਲੀਮੈਂਟ 'ਚ ਕਿੰਨੇ ਦਿਨ ਰਹਿ ਸਕਦੇ ਜੋ, ਪਰ ਉਹਨਾਂ ਤੇ ਇੱਕਦਮ ਹੀ ਉਹਨੂੰ ਇਨਕਾਰ ਦੇਣਾ, ਉਹਨੂੰ ਰੱਦ ਕਰ ਦੇਣਾ, ਮੇਰਾ ਖਿਆਲ ਹੈ ਕਿ ਪੰਜਾਬ ਦੇ ਲੋਕਾਂ ਨਾਲ ਬਹੁਤ ਵੱਡਾ ਧੱਕਾ।
ਬਾਪੂ ਜੀ, ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਉਹ ਰਾਈਟ ਵੀ ਹੈ ਇੱਕ ਮੈਂਬਰ ਪਾਰਲੀਮੈਂਟ ਹੋਣ ਦੇ ਨਾਤੇ, ਉਹ ਪ੍ਰਧਾਨ ਮੰਤਰੀ ਨੂੰ ਵੀ ਅਰਜੀ ਲਾਉਣ ਤਾਂ ਉਹਨਾਂ ਨੂੰ ਅਰਜੀ ਦੇ ਵੀ ਸੁਣਵਾਈ ਹੋਣੀ ਚਾਹੀਦੀ ਹੈ। ਕਿ ਉਹਨਾਂ ਨੇ ਚਿੱਠੀਆਂ ਪਾਈਆਂ ਨੇ ਪ੍ਰਧਾਨ ਮੰਤਰੀ ਨੂੰ ਜਾਂ ਗ੍ਰਹਿ ਮੰਤਰੀ ਨੂੰ?
ਉਹਨਾਂ ਨੇ ਲੋਕ ਸਭਾ ਸਪੀਕਰ ਨੂੰ, ਸਰਕਾਰ ਨੂੰ, ਗ੍ਰਹਿ ਮੰਤਰੀ ਨੂੰ, ਸਾਰਿਆਂ ਨੂੰ ਲਿਖੀਆਂ ਚਿੱਠੀਆਂ, ਉਹਨਾਂ ਦਾ ਕੋਈ ਜਵਾਬ ਹੀ ਨਹੀਂ ਦਿੱਤਾ ਜਾ ਰਿਹਾ। ਜੇ ਉਹ ਪਾਰਲੀਮੈਂਟ ਜਾ ਕੇ ਪਤਾ ਕੀਤਾ ਜਾ ਰਿਹਾ ਵੀ ਉਹਨਾਂ ਦੀ ਕੋਈ ਚਿੱਠੀ ਆਈ ਤੇ ਉਹ ਕਹਿੰਦੇ ਜੀ ਇੱਥੇ ਨਹੀਂ ਪਹੁੰਚੀ। ਜੇ ਉੱਥੇ ਡਿਬਰੂਗੜ੍ਹ ਜਾ ਕੇ ਪੁੱਛਿਆ ਜਾਏ ਤਾਂ ਉਹ ਕਹਿੰਦੇ ਜੀ ਅਸੀਂ ਤੇ ਇੱਥੋਂ ਭੇਜ ਚੁੱਕੇ ਹਾਂ। ਹੁਣ ਪਤਾ ਨਹੀਂ ਉਹਨਾਂ ਨੂੰ ਉਹ ਕਿੱਥੇ ਰੁਕ ਜਾਂਦੀਆਂ, ਕਿਉਂ ਇਦਾਂ ਕੀਤਾ ਜਾ ਰਿਹਾ। ਮੇਰਾ ਖਿਆਲ ਹੈ ਕਿ ਬਹੁਤ ਇਹ ਅਸੀਂ ਤੇ ਹਾਰ ਕੇ ਕੋਰਟ ਦਾ ਦਰਵਾਜ਼ਾ ਵੀ ਖੜਕਾਇਆ ਤੇ ਪਰ ਫਿਰ ਵੀ ਕੋਈ ਸੁਣਵਾਈ ਨਹੀਂ ਹੋ ਰਹੀ ਜਾਂ ਸਰਕਾਰਾਂ ਫਿਰ ਆਪਣੀ ਮਨਮਰਜ਼ੀ ਕਰ ਰਹੀਆਂ, ਤੇ ਮੇਰੇ ਖਿਆਲ ਬਹੁਤ ਧੱਕੇਸ਼ਾਹੀ ਹੈ।
ਕਿਸ ਚੀਜ਼ ਦਾ ਡਰ ਮੰਨਦੇ ਹੋ? ਕਿਉਂ ਨਹੀਂ ਅੰਮ੍ਰਿਤਪਾਲ ਜੀ ਨੂੰ ਜਿਹੜੀ ਆ ਆਜ਼ਾਦੀ ਜਾਂ ਪਰੋਲ ਮਿਲ ਰਹੀ? ਕੀ ਵਜ੍ਹਾ ਮੰਨਦੇ ਹੋ? ਡਰ ਕਿਸ ਚੀਜ਼ ਦਾ ਹੈ ਸਰ?
ਮੇਰਾ ਖਿਆਲ ਹੈ ਕਿ ਜੋ ਸਰਕਾਰ ਨੇ ਪੰਜਾਬ ਦੇ ਹਾਲਾਤ ਬਣਾ ਦਿੱਤੇ ਆ ਕਿ ਪੰਜਾਬ ਦੀ ਨੌਜਵਾਨੀ ਨਸ਼ਿਆਂ 'ਚ ਮਰ ਰਹੀ ਆ, ਪੰਜਾਬ 'ਚ ਗੁੰਡਾ ਰਾਜ, ਦਿਨ ਦਿਹਾੜੇ ਕਤਲ ਹੋ ਰਹੇ ਆ, ਫਿਰੌਤੀਆਂ ਲਈਆਂ ਜਾ ਰਹੀਆਂ, ਦਿਨ ਦਿਹਾੜੇ ਝੂਠੇ ਪੁਲਿਸ ਮੁਕਾਬਲੇ ਬਣਾਏ ਜਾ ਰਹੇ ਆ। ਉਹ ਸਾਰੀਆਂ ਚੀਜ਼ਾਂ ਦਾ ਡਰ ਆ ਸਰਕਾਰ ਦੇ ਮਨ 'ਚ ਕਿ ਉਹ ਇਹ ਜੇ ਪੰਜਾਬ ਦੇ ਲੋਕਾਂ ਦੀ ਗੱਲ ਪਾਰਲੀਮੈਂਟ 'ਚ ਰੱਖਣਗੇ ਜਾਂ ਉਹ ਗੱਲ ਦੁਨੀਆ ਤੱਕ ਜਾਊਗੀ ਕਿ ਪੰਜਾਬ ਦੇ ਇਹ ਸਰਕਾਰ ਨੇ ਕਿਹੋ ਜਿਹੇ ਪੰਜਾਬ ਨੂੰ ਬਣਾ ਦਿੱਤਾ। ਇਹ ਮੇਰੇ ਖਿਆਲ ਇਹੋ ਡਰ ਆ ਉਹਨਾਂ ਦੇ ਮਨ 'ਚ।
ਬਾਪੂ ਜੀ, ਤੁਸੀਂ ਕਹਿ ਰਹੇ ਹੋ ਇਹ ਨਸ਼ਾ ਜਿਹੜਾ ਛੁਡਾ ਰਹੇ ਸੀ ਅੰਮ੍ਰਿਤਪਾਲ ਜੀ, ਤਾਂ ਉਹਨਾਂ ਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਾਣ ਤੋਂ ਬਾਅਦ ਨੌਜਵਾਨ ਜਿਹੜੇ ਨੇ ਤੁਹਾਡੇ ਨਾਲ ਜੁੜ ਰਹੇ ਨੇ ਜਾਂ ਉਹਨਾਂ ਭਾਈ ਅੰਮ੍ਰਿਤਪਾਲ ਜੀ ਦੀ ਸੋਚ ਨਾਲ ਹੀ ਸਹਿਮਤ ਸੀ ਜਾਂ ਤੁਹਾਡੇ ਨਾਲ ਵੀ ਜੁੜਦੇ ਪਏ ਨੇ?
ਨਹੀਂ, ਮੇਰਾ ਖਿਆਲ ਹੈ ਕਿ ਉਹਨਾਂ ਦੀ ਸੋਚ ਨਾਲ ਹੀ ਜੁੜ ਰਹੇ ਆ, ਸਾਡੇ ਨਾਲ ਤੇ ਸਾਡੇ ਤੋਂ ਨਾ ਕੋਈ ਇੱਦਾਂ ਦੀ ਕਪੈਸਿਟੀ ਆ। ਇਹ ਜੋ ਅੱਜ ਪਾਰਲੀਮੈਂਟ ਇਲੈਕਸ਼ਨ ਹੋਈ ਤੇ ਉਹਨਾਂ ਨੂੰ ਵੀ ਉਹਨਾਂ ਨੇ ਲੋਕਾਂ ਨੇ ਤਾਂ ਹੀ ਅੱਗੇ ਲਿਆਂਦਾ ਕਿ ਉਹ ਲੋਕਾਂ ਦੇ ਭਲੇ ਦੀ, ਨੌਜਵਾਨੀ ਨੂੰ ਬਚਾਉਣ ਦੀ, ਨੌਜਵਾਨੀ ਨੂੰ ਸਹੀ ਰਸਤੇ ਤੇ ਲਿਆਉਣ ਦੀ ਗੱਲ ਕਰ ਰਿਹਾ ਸੀ। ਤੇ ਉਦੋਂ ਬਾਅਦ ਚ ਵੀ ਜੇ ਉਹਨਾਂ ਦੀ ਪਾਰਟੀ ਨਾਲ ਜੁੜ ਰਹੇ ਤੇ ਅੰਮ੍ਰਿਤਪਾਲ ਦੇ ਨਾਂ ਨਾਲ ਹੀ ਜੁੜ ਰਹੇ ਆ। ਅੰਮ੍ਰਿਤਪਾਲ ਦੀ ਜਿਹੜੀ ਆ ਕਿ ਉਹਨੂੰ ਲੋਕ ਪਿਆਰ ਕਰਦੇ ਆ ਕਿ ਉਹਨੇ ਨਸ਼ਿਆਂ ਦੇ ਖਿਲਾਫ ਵੱਡਾ ਕੰਮ ਕੀਤਾ ਵਾ, ਨੌਜਵਾਨੀ ਨੂੰ ਲਾਮਬੰਦ ਕਰਕੇ ਉਹਨਾਂ ਨੂੰ ਨਸ਼ਿਆਂ ਚੋਂ ਕੱਢ ਕੇ ਗੁਰੂ ਨਾਲ ਜੋੜਨ ਦੀ ਗੱਲ ਕੀਤੀ ਆ। ਮੇਰਾ ਖਿਆਲ ਹੈ ਕਿ ਸਰਕਾਰਾਂ ਨੂੰ ਇੱਕ ਇਹ ਸਭ ਤੋਂ ਵੱਡਾ ਦੁੱਖ ਆ ਕਿ ਸਿੱਖੀ ਨਹੀਂ ਵਧਣੀ ਫੁੱਲਣੀ ਚਾਹੀਦੀ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹਨਾਂ ਨਸ਼ਿਆਂ 'ਚ ਬਰਬਾਦ ਕੀਤਾ ਜਾਣਾ ਚਾਹੀਦਾ। ਤੇ ਉਹ ਅੰਮ੍ਰਿਤਪਾਲ ਤੋਂ ਹੋਰ ਅੰਮ੍ਰਿਤਪਾਲ ਤੇ ਕੋਈ ਇਹੋ ਜਿਹਾ ਨੌਜਵਾਨਾਂ ਨੂੰ ਕੋਈ ਇਹੋ ਜਿਹੀ ਗੱਲ ਕਹਿ ਨਹੀਂ ਸੀ ਰਿਹਾ, ਉਹਨਾਂ ਨੂੰ ਨਸ਼ਿਆਂ ਨੂੰ ਹਟਾ ਕੇ ਗੁਰੂ ਨਾਲ ਜੋੜਨ ਵਾਲੀ ਗੱਲ ਕਰ ਰਿਹਾ ਸੀ, ਅੰਮ੍ਰਿਤ ਸੰਚਾਰ ਕਰ ਰਿਹਾ ਸੀਗਾ, ਕਰਵਾ ਰਿਹਾ ਸੀਗਾ। ਤੇ ਮੇਰੇ ਖਿਆਲ ਹੈ ਕਿ ਇਹੋ ਹੀ ਸਾਨੂੰ ਤਾਂ ਲੱਗਦਾ ਕਿ ਸਭ ਤੋਂ ਵੱਡੀ ਵਜ੍ਹਾ ਤੇ ਇਹੋ ਹੀ ਲੱਗਦੀ ਹੈ ਕਿ ਨੌਜਵਾਨੀ ਨੂੰ ਅਸੀਂ ਉਹਨਾਂ ਦੇ ਹੱਥ 'ਚ ਉਹਨਾਂ ਕੋਲ ਫਿਰੌਤੀਆਂ ਲੈਣ, ਉਹ ਗੁੰਡਾਗਰਦੀ, ਕਤਲ ਗਾਰਤ ਹੋਵੇ, ਉਹ ਚੀਜ਼ਾਂ ਦਾ ਸਰਕਾਰ ਨੂੰ ਕੋਈ ਦੁੱਖ ਨਹੀਂ। ਬਸ ਸਰਕਾਰ ਨੂੰ ਜਦੋਂ ਨੌਜਵਾਨ ਕੋਈ ਚੰਗੇ ਪਾਸੇ ਆ ਕੇ ਕੋਈ ਆਪਣੇ ਹੱਕਾਂ ਦੀ ਗੱਲ ਕਰਦੇ ਆ ਤੇ ਉਹਨਾਂ ਨੂੰ ਗਲਤ ਤਰੀਕੇ ਨਾਲ ਇਹ ਜੇਲ੍ਹਾਂ 'ਚ ਸੁੱਟਿਆ ਜਾ ਰਿਹਾ। ਹੁਣ ਦੇਖੋ ਕਿ ਚੰਡੀਗੜ੍ਹ ਆਪਣੇ ਨੌਜਵਾਨ ਮੋਰਚਾ ਲਾ ਕੇ ਬੈਠੇ ਆ, ਉਹਨਾਂ ਨਾਲ ਵੀ ਉੱਥੇ ਜੇ ਕੋਈ ਆਪਣੇ ਲੋਕ ਜਾ ਰਹੇ ਉਹਨਾਂ ਦੇ ਸਮਰਥਨ ਵਾਸਤੇ ਤਾਂ ਉਹਨਾਂ ਨੂੰ ਕਿੱਦਾਂ ਰੋਕਿਆ ਜਾ ਰਿਹਾ, ਲਾਠੀ ਚਾਰਜ ਹੋ ਰਿਹਾ, ਕਿ ਉਹਨਾਂ ਦੇ ਝੂਠੇ ਪਰਚੇ ਪਾਏ ਜਾ ਰਹੇ। ਇਹ ਸਾਰੀਆਂ ਚੀਜ਼ਾਂ ਮੇਰੇ ਖਿਆਲ ਲੋਕਾਂ ਦੀ ਜਿਹੜੀ ਆਵਾਜ਼ ਨੂੰ ਇਹ ਦਬਾਉਣ ਦੀ ਕੋਸ਼ਿਸ਼ ਹੋ ਰਹੀ।
ਪਰ ਤੁਸੀਂ ਕਹਿ ਰਹੇ ਹੋ ਜੀ ਇਹ ਨੌਜਵਾਨ ਜੁੜ ਰਹੇ ਨੇ, ਪਰ ਤਰਨ ਤਾਰਨ ਜਿਮਨੀ ਚੋਣਾਂ ਦੇ ਵਿੱਚ ਹਾਰ ਮਿਲੀ ਹੈ ਜਿਹੜੀ ਭਾਈ ਸੰਦੀਪ ਸਿੰਘ ਜੀ ਦੇ ਭਰਾਤਾ ਭਾਈ ਮਨਦੀਪ ਜੀ ਨੂੰ, ਉਹ ਵੀ ਪੰਥ ਦਾ ਉਮੀਦਵਾਰ ਸੀ ਔਰ ਤੁਸੀਂ ਜ਼ੋਰ ਸ਼ੋਰ ਨਾਲ ਜਿਹੜਾ ਪ੍ਰਚਾਰ ਦੇ ਵਿੱਚ ਵਿਚਰਦੇ ਵੀ ਨਜ਼ਰ ਆਏ ਹੋ, ਤਾਂ ਕਿਵੇਂ ਦੇਖਦੇ ਹੋ ਨੌਜਵਾਨ ਜੁੜੇ ਹੁੰਦੇ ਤਾਂ ਫਿਰ ਇਸ ਵਾਰੀ ਜਿੱਤ ਕਿਉਂ ਨਹੀਂ ਮਿਲੀ ਤੁਹਾਨੂੰ?
ਮੇਰਾ ਖਿਆਲ ਹੈ ਕੋਈ ਜਿਮਨੀ ਚੋਣ ਸੀ ਤੇ ਸਰਕਾਰ ਵੱਲੋਂ ਤਾਂ ਪਹਿਲਾਂ ਹੀ ਡਿਕਲੇਅਰ ਸੀ ਕਿ ਸ਼ਾਮ ਦਾਮ ਦੰਡ ਭੇਦ ਸਭ ਕੁਝ ਵਰਤਾਂਗੇ। ਉਹਨਾਂ ਦੇ ਇੱਕ ਬੜੇ ਸੀਨੀਅਰ ਆਗੂ ਨੇ ਇਹ ਗੱਲਾਂ ਕੀਤੀਆਂ ਸੀ। ਤੇ ਉਦੋਂ ਬਾਅਦ ਚ ਜਿਹੜੀ ਦੂਸਰੀ ਧਿਰ ਸੀ ਉਹਨਾਂ ਨੇ ਵੀ ਬਹੁਤ ਵੱਡੇ ਪੱਧਰ ਤੇ ਜਿਹੜਾ ਲੋਕਾਂ 'ਚ ਡਰ ਭੈ ਦਾ, ਸਹਿਮ ਦਾ ਮਾਹੌਲ ਪੈਦਾ ਕੀਤਾ। ਇਸ ਕਰਕੇ ਮੇਰਾ ਖਿਆਲ ਹੈ ਕਿ ਲੋਕਾਂ ਜਿਹੜੇ ਆ ਕਿ ਉੱਥੇ ਬਹੁਤ ਕੁਛ ਇਹ ਚੀਜ਼ਾਂ ਕਿ ਨਸ਼ੇ ਵੰਡੇ ਗਏ, ਪੈਸਾ ਵੰਡਿਆ ਗਿਆ। ਇਸ ਕਰਕੇ ਮੇਰਾ ਖਿਆਲ ਹੈ ਕਿ ਲੋਕਾਂ ਨੂੰ ਜਿਹੜਾ ਕਿ ਜਿਹੜੇ ਉਹਨਾਂ ਨੂੰ ਨਿਰਪੱਖ ਚੋਣ ਨਹੀਂ ਹੋਣ ਦਿੱਤੀ ਗਈ।
ਪਰ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਜਿਹੜਾ ਹੈ ਆਵਾਜ਼ ਬੁਲੰਦ ਕੀਤੀ ਤਾਂ ਐਸਐਸਪੀ ਸਸਪੈਂਡ ਆਇਆ, ਹੁਣ ਦੋ ਡੀਐਸਪੀ ਜਿਹੜੇ ਉਹ ਵੀ ਸਸਪੈਂਡ ਹੋਏ ਨੇ ਅਤੇ ਇੱਥੋਂ ਤਾਈਂ ਕਿ ਡੀਜੀਪੀ ਨੂੰ ਵੀ ਦਿੱਲੀ ਤਲਬ ਹੋਣਾ ਪਿਆ ਚੋਣ ਕਮਿਸ਼ਨ ਦੇ ਸਾਹਮਣੇ, ਤਾਂ ਤੁਸੀਂ ਤੁਹਾਡੇ ਵੱਲੋਂ ਕਿਉਂ ਨਹੀਂ ਇਸ ਤਰ੍ਹਾਂ ਆਵਾਜ਼ ਬੁਲੰਦ ਕੀਤੀ?
ਮੇਰਾ ਖਿਆਲ ਹੈ ਕਿ ਇਹ ਦੇਖੋ ਕਿ ਇੱਕ ਪਾਸੇ ਉਹ ਕਹਿ ਰਹੇ ਆ ਕਿ ਇੱਥੇ ਧੱਕਾ ਹੋਇਆ, ਇੱਕ ਪਾਸੇ ਸਰਕਾਰ ਕਹਿ ਰਹੀ ਆ ਕਿ ਇੱਥੇ ਚੋਣ ਨਿਰਪੱਖ ਨਹੀਂ ਹੋਈ, ਸਰਕਾਰ ਨੇ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਦੇ ਮੰਤਰੀਆਂ ਨੇ ਇਹ ਚੀਜ਼ ਕੀਤੀ ਹੈ, ਤੇ ਮੇਰਾ ਖਿਆਲ ਹੈ ਕਿ ਇਹ ਕਿੱਦਾਂ ਮੰਨਿਆ ਜਾ ਸਕਦਾ ਕਿ ਚੋਣ ਨਿਰਪੱਖ ਹੋਈ?
ਬਾਪੂ ਜੀ, ਪਿਛਲੇ ਦਿਨੀ ਭਾਈ ਅੰਮ੍ਰਿਤਪਾਲ ਜੀ ਦੇ ਮਾਤਾ ਜੀ ਜਿਹੜੇ ਨੇ ਵਿਦੇਸ਼ ਜਾ ਰਹੇ ਸੀ ਤਾਂ ਉਹਨਾਂ ਨੂੰ ਦਿੱਲੀ ਏਅਰਪੋਰਟ ਤੋਂ ਜਾਣ ਨਹੀਂ ਦਿੱਤਾ ਗਿਆ। ਤੁਸੀਂ ਵੀ ਜਾਣਾ ਚਾਹੁੰਦੇ ਸੀ, ਤੁਹਾਨੂੰ ਵੀ ਨਹੀਂ ਜਾਣ ਦਿੱਤਾ ਗਿਆ। ਤੁਹਾਡੇ ਤੇ ਵੀ ਪਰਚੇ ਨੇ ਜਾਂ ਕੀ ਵਜ੍ਹਾ ਮੰਨਦੇ ਹੋ, ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ ਤੁਹਾਨੂੰ?
ਮੇਰਾ ਖਿਆਲ ਹੈ ਸਰਕਾਰ ਦੀ ਸ਼ਰੇਆਮ ਧੱਕੇਸ਼ਾਹੀ ਹੈ ਕਿ ਇੱਕ ਆ ਤੁਸੀਂ ਆਪਣੇ, ਸਾਡੀ ਬੇਟੀ ਆ, ਉਹ ਸਾਡੇ ਦੋਹਤਾ ਹੋਇਆ ਸੀ ਤੇ ਅਸੀਂ ਉਹਨਾਂ ਦੀ ਮਾਤਾ ਨੇ ਉਹਨਾਂ ਨੂੰ ਮਿਲਣ ਜਾਣਾ ਸੀ 10-15 ਦਿਨ ਵਾਸਤੇ, ਤੇ ਇਹ ਇੱਦਾਂ ਕਰਨੀ ਮੇਰਾ ਖਿਆਲ ਕਿ ਬਹੁਤ ਵੱਡੀ ਜ਼ਿਆਦਤੀ ਆ, ਮਨੁੱਖੀ ਅਧਿਕਾਰਾਂ ਦਾ ਵੀ ਘਾਣ ਆ। ਇੱਕ ਤੁਸੀਂ ਇਨਸਾਨੀਅਤ ਤੋਂ ਗਿਰੀ ਹੋਈ ਹਰਕਤ ਕਰ ਰਹੇ ਹੋ। ਮੇਰਾ ਖਿਆਲ ਹੈ ਕਿ ਇਹਦੇ ਵਾਸਤੇ ਅਸੀਂ ਹਾਈ ਕੋਰਟ 'ਚ ਦਰਵਾਜ਼ਾ ਖੜਕਾਵਾਂਗੇ, ਕਿਉਂ ਇਹ ਇੱਦਾਂ ਦੇ ਹਾਲਾਤ ਬਣਾਏ ਜਾ ਰਹੇ।
ਤੁਹਾਡੀ ਭਾਈ ਅੰਮ੍ਰਿਤਪਾਲ ਜੀ ਨਾਲ ਗੱਲ ਹੋਈ ਸੀ ਜਦੋਂ ਉਹਨਾਂ ਨੇ ਪਰੋਲ ਅਰਜ਼ੀ ਲਾਈ ਸੀ? ਕਿਹੜੇ ਮੁੱਦਿਆਂ ਤੇ ਉਹ ਬੋਲਣਾ ਚਾਹੁੰਦੇ ਨੇ ਸੈਸ਼ਨ ਦੇ ਵਿੱਚ? ਕਿਹੜੇ ਮੁੱਦੇ ਸੀ ਜਿਨ੍ਹਾਂ ਨੂੰ ਲੈ ਕੇ ਉਹਨਾਂ ਨੇ ਸੈਸ਼ਨ ਦੇ ਵਿੱਚ ਜਾਣਾ ਚਾਹੁੰਦੇ ਨੇ?
ਮੇਰਾ ਖਿਆਲ ਹੈ ਕਿ ਉਹਨਾਂ ਨੂੰ ਪੰਜਾਬ ਦੇ ਸਾਰੇ ਮੁੱਦਿਆਂ ਦਾ ਪਤਾ ਹੈ ਕਿ ਪੰਜਾਬ 'ਚ ਨਸ਼ਿਆਂ ਦਾ ਕਿੱਡਾ ਵੱਡਾ ਕਹਿਰ ਹੋ ਰਿਹਾ, ਪੰਜਾਬ 'ਚ ਕਤਲੋਗਾਰਤ ਹੋ ਰਹੀ ਆ, ਪੰਜਾਬ 'ਚ ਫਿਰੌਤੀਆਂ ਵਸੂਲੀਆਂ ਜਾ ਰਹੀਆਂ ਦਿਨ ਦਿਹਾੜੇ, ਪੰਜਾਬ 'ਚ ਕੋਈ ਵੀ ਬੰਦਾ ਸੇਫ ਨਹੀਂ ਆ, ਜੋ ਕੁਝ ਵਾਪਰ ਰਿਹਾ ਪੰਜਾਬ ਦੇ ਹਾਲਾਤ, ਤੇ ਉਹ ਸਾਰੀਆਂ ਚੀਜ਼ਾਂ ਤੇ ਉਹ ਜੇ ਉਹਨਾਂ ਨੂੰ ਮੌਕਾ ਮਿਲਦਾ ਤੇ ਉਹ ਸਾਰੀਆਂ ਚੀਜ਼ਾਂ ਸਰਕਾਰ ਦੇ ਸਾਹਮਣੇ ਰੱਖਦੇ ਵੀ ਆਹ ਧੱਕਾ ਹੋ ਰਿਹਾ ਪੰਜਾਬ ਦੇ ਲੋਕਾਂ ਨਾਲ, ਇੱਥੇ ਕੰਮ ਨਹੀਂ ਸਹੀ ਕਰ ਰਹੀ ਸਰਕਾਰ।
ਬਾਪੂ ਜੀ, ਪਰ ਖਡੂਰ ਸਾਹਿਬ ਹਲਕੇ ਦੇ ਵੋਟਰਾਂ ਨੇ ਤੁਹਾਨੂੰ ਜਿਤਾਇਆ ਹੈ, ਉੱਥੋਂ ਦੇ ਹੋਰ ਵੀ ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ ਨੂੰ ਉਹ ਚਾਹੁੰਦੇ ਨੇ ਕਿ ਹੱਲ ਹੋ ਜਾਣ। ਫੰਡ ਮਿਲਦੇ ਨੇ ਐਮਪੀ ਜਿਹੜੇ ਹੁੰਦੇ ਫੰਡ, ਉਹ ਮਿਲਦੇ ਪਏ ਨੇ ਜਾਂ ਉਹ ਵੀ ਨਹੀਂ ਮਿਲ ਰਹੇ ਤੁਹਾਨੂੰ?
ਨਹੀਂ, ਮੇਰੇ ਖਿਆਲ ਹੈ ਕਿ ਸਰਕਾਰ ਦੀ ਇਹੋ ਹੀ ਧੱਕੇਸ਼ਾਹੀ ਹੈ ਕਿ ਸਰਕਾਰ ਖਡੂਰ ਸਾਹਿਬ ਹਲਕੇ ਨੂੰ ਜੋ ਐਮਪੀ ਦੀ ਜੋ ਵੀ ਕੋਈ ਫੈਸਿਲਿਟੀ ਉਹਨਾਂ ਲੋਕਾਂ ਨੂੰ ਮਿਲਣੀ ਚਾਹੀਦੀ ਆ, ਉਹ ਸਾਰੀਆਂ ਰੋਕ ਕੇ ਬੈਠੀ ਹੋਈ ਹੈ। ਤੇ ਇਹ ਵੀ ਜਿਹੜਾ ਅਸੀਂ ਪਾਰਲੀਮੈਂਟ ਸੈਸ਼ਨ ਅਟੈਂਡ ਕਰਨ ਵਾਸਤੇ ਮੰਗਿਆ ਕਿ ਲੋਕਾਂ ਦੀ ਆਵਾਜ਼ ਜਿਹੜੀ ਆ, ਲੋਕਾਂ ਨੇ ਉਹਨਾਂ ਤੇ ਭਰੋਸਾ ਜਤਾਇਆ, ਉਹਨਾਂ ਦੀ ਆਵਾਜ਼ ਤੇ ਉਹਨਾਂ ਦੇ ਪਾਰਲੀਮੈਂਟ 'ਚ ਰੱਖੀ ਜਾਣੀ ਚਾਹੀਦੀ ਆ, ਉਹਨਾਂ ਦਾ ਦੁੱਖ ਦਰਦ ਨੂੰ ਸਰਕਾਰ ਦੇ ਸਾਹਮਣੇ ਰੱਖ ਕੇ ਉਹਦਾ ਕੋਈ ਹੱਲ ਕੱਢਣ ਵਾਸਤੇ ਅੱਗੇ ਵਧਿਆ ਜਾਣਾ ਚਾਹੀਦਾ।
ਪਰ ਤੁਹਾਡੇ ਹੀ ਜਿਹੜੇ ਨੇ ਪਾਰਟੀ ਦੇ ਭਾਈ ਸਰਬਜੀਤ ਸਿੰਘ ਖਾਲਸਾ ਜੀ, ਉਹ ਵੀ ਜਿੱਤੇ ਹੋਏ ਨੇ, ਉਹ ਤਾਂ ਜਾਂਦੇ ਨੇ ਉੱਥੇ, ਕਹਿੰਦੇ ਉਹ ਵੀ ਨਹੀਂ ਬੋਲਦੇ ਉੱਥੇ ਸੈਸ਼ਨ ਦੇ ਵਿੱਚ, ਚੁੱਪਚਾਪ ਰਹਿੰਦੇ ਨੇ ਤੇ ਬੋਲਦੇ ਨਹੀਂ ਹੈ ਕਿ ਬੋਲਣ ਤੋਂ ਬਿਨਾਂ ਹੀ ਆ ਜਾਂਦੇ, ਨਾ ਤਾਂ ਆਪਣੇ ਹਲਕੇ ਦੀ ਆਵਾਜ਼ ਬੁਲੰਦ ਕਰਦੇ ਨੇ, ਨਾ ਹੀ ਤੁਹਾਡੇ ਮੁੱਦਿਆਂ ਤੇ ਬੋਲਦੇ ਨੇ ਉਹ।
ਨਹੀਂ, ਮੇਰਾ ਖਿਆਲ ਹੈ ਕਿ ਉਹਨਾਂ ਨੂੰ ਵੀ ਜਦੋਂ ਬੋਲਣ ਦੀ ਕੋਸ਼ਿਸ਼ ਕਰਦੇ ਤਾਂ ਉਹਨਾਂ ਨੂੰ ਵੀ ਪਹਿਲਾਂ ਪੁੱਛ ਲੈਂਦੇ ਜੀ ਤੁਸੀਂ ਕੀ ਗੱਲ ਕਰਨੀ, ਉਹ ਕਹਿੰਦੇ ਜੀ ਨਹੀਂ ਇਹ ਸੈਂਸਿਟਿਵ ਮੁੱਦਾ, ਤੁਸੀਂ ਕਿਸਾਨਾਂ ਦੀ ਨਹੀਂ ਗੱਲ ਕਰ ਸਕਦੇ, ਤੁਸੀਂ ਅੰਮ੍ਰਿਤਪਾਲ ਦੀ ਨਹੀਂ ਗੱਲ ਕਰ ਸਕਦੇ, ਤੁਸੀਂ ਬੰਦੀ ਸਿੰਘਾਂ ਦੀ ਨਹੀਂ ਗੱਲ ਕਰ ਸਕਦੇ। ਮੇਰਾ ਖਿਆਲ ਹੈ ਕਿ ਜਾਣਬੁੱਝ ਕੇ ਇਹ ਉਹਨਾਂ ਨੂੰ, ਉਹਨਾਂ ਦੀ ਆਵਾਜ਼ ਨੂੰ ਵੀ ਦਬਾਇਆ ਜਾ ਰਿਹਾ। ਤੇ ਦੂਸਰਾ ਉਹ ਆਪਣੇ ਹਲਕੇ 'ਚ ਜੋ ਉਹਨਾਂ ਨੂੰ ਮਿਲ ਰਹੀਆਂ ਗ੍ਰਾਂਟਾਂ ਮਿਲ ਰਹੀਆਂ, ਜੋ ਕਰ ਰਹੇ ਹੋ, ਉਹਨਾਂ ਦੀ ਮੈਂ ਅੱਜ ਵੀ ਵੇਖਣ ਡਿਆ ਸਾਂ ਕਿ ਉਹ ਆਪਣੀਆਂ ਗ੍ਰਾਂਟਾਂ ਦਾ ਜਿਹੜੀ ਆ ਉਹ ਵੰਡ ਰਹੇ ਸੀਗੇ, ਲੋਕਾਂ ਦੀਆਂ ਜਿਹੜੀਆਂ ਲੋੜਾਂ ਦੇ ਅਨੁਸਾਰ ਉਹ ਚੀਜ਼ਾਂ ਦੇ ਰਹੇ ਸੀਗੇ।
ਇਹ ਹੁਣ ਭਾਈ ਅੰਮ੍ਰਿਤਪਾਲ ਜੀ ਨਾਲ ਇਸ ਮੁੱਦੇ ਦੇ ਬਾਅਦ ਗੱਲ ਹੋਈ ਤੁਹਾਡੀ? ਅਰਜ਼ੀ ਰੱਦ ਹੋਣ ਤੋਂ ਬਾਅਦ ਕੋਈ ਤਾਲਮੇਲ ਬਿਠਾਇਆ ਤੁਸੀਂ ਉਹਨਾਂ ਨਾਲ, ਗੱਲ ਹੋ ਪਾਈ?
ਨਹੀਂ, ਅੱਜ ਤੇ ਸਵੇਰੇ ਸਾਨੂੰ ਪਤਾ ਲੱਗਾ ਤੇ ਅੱਜ ਅਸੀਂ ਇਹ ਪ੍ਰੈਸ ਕਾਨਫਰੰਸ ਕੀਤੀ ਆ। ਹੁਣ ਉਹਨਾਂ ਨਾਲ ਜੇ ਕੋਈ ਫੋਨ ਆਉਂਦਾ ਉਹਨਾਂ ਦਾ ਤੇ ਉਹਨਾਂ ਨਾਲ ਅਸੀਂ ਗੱਲ ਕਰਾਂਗੇ, ਬਾਕੀ ਜੇ ਨਹੀਂ ਤੇ ਅਸੀਂ ਉੱਥੇ ਜਾ ਕੇ ਵੀ ਉਹਨਾਂ ਨਾਲ ਵਿਚਾਰਾਂਗੇ ਕਿ ਹੁਣ ਅਗਲੀ ਕਾਰਵਾਈ ਅਸੀਂ ਬਾਕੀ ਆਪਣੀ ਲੀਗਲ ਟੀਮ ਨਾਲ, ਆਪਣੀ ਪਾਰਟੀ ਦੇ ਵਿੱਚ ਸਾਰੇ ਮੇਨ ਅਹੁਦੇਦਾਰਾਂ ਨਾਲ ਬੈਠ ਕੇ ਇਹ ਵਿਚਾਰਾਂਗੇ ਕਿ ਸਾਨੂੰ ਅੱਗੇ ਕੀ ਕਰਨਾ ਚਾਹੀਦਾ।
ਅਦਾਲਤਾਂ ਤਾਈਂ ਤੁਸੀਂ ਪਹੁੰਚ ਗਏ, ਬੜੀਆਂ ਥਾਵਾਂ ਤੇ ਪਹੁੰਚੇ, ਧਰਨੇ ਤੁਸੀਂ ਲਾ ਲਏ, ਹੱਲ ਕੋਈ ਨਹੀਂ ਹੋ ਰਿਹਾ, ਤਾਂ ਹੁਣ ਕੀ ਰਸਤਾ ਰਹਿ ਗਿਆ ਤੁਹਾਡੇ ਲਈ?
ਮੇਰਾ ਖਿਆਲ ਇਹ ਚੀਜ਼ਾਂ ਦਾ ਸਰਕਾਰ ਨੂੰ ਜਵਾਬ ਦੇਣਾ ਚਾਹੀਦਾ ਕਿ ਬੰਦਾ ਜਾਵੇ ਫਿਰ ਕਿੱਥੇ? ਇੱਕ ਲੋਕਤੰਤਰ 'ਚ ਕੋਰਟ ਆ ਜਾਂ ਕੋਈ ਪ੍ਰਦਰਸ਼ਨ ਕਰਨਾ ਕਿ ਸਰਕਾਰ ਨੂੰ ਜਗਾਉਣ ਵਾਲੀ ਗੱਲ, ਤੇ ਵੋਟਾਂ 'ਚ ਵੀ ਲੜ ਕੇ ਉਹ ਵੀ ਜਿੱਤ ਕੇ ਹੈ ਉੱਥੇ ਤੱਕ ਪਹੁੰਚ ਕੇ ਤੇ ਫਿਰ ਵੀ ਨਹੀਂ ਜੀ ਗੱਲ ਸੁਣੀ ਜਾ ਰਹੀ, ਤੇ ਫਿਰ ਆਮ ਬੰਦੇ ਦੀ ਗੱਲ ਕਿੱਥੇ ਸੁਣੀ ਜਾਊਗੀ? ਜੇ ਇੱਕ ਪਾਰਲੀਮੈਂਟ ਨਾਲ ਇੰਨਾ ਧੱਕਾ ਹੋ ਸਕਦਾ, ਇਹ ਜਿਹੜਾ 18 ਲੱਖ ਲੋਕਾਂ ਨਾਲ, ਖਡੂਰ ਸਾਹਿਬ ਦੇ ਨਾਲ ਧੱਕਾ ਹੋ ਸਕਦਾ, ਫਿਰ ਆਮ ਜੇ ਇਕੱਲੇ ਕਰੇ ਬੰਦੇ ਦੀ ਕੀ ਵੈਲਿਊ ਹੈ ਇੱਥੇ?
ਕੀ ਜਾਪਦਾ ਪੰਜਾਬ ਸਰਕਾਰ ਨਹੀਂ ਭਾਈ ਅੰਮ੍ਰਿਤਪਾਲ ਜੀ ਨੂੰ ਬਾਹਰ ਆਉਣ ਨਾ ਦੇਣਾ ਚਾਹੁੰਦੇ ਜਾਂ ਸੈਂਟਰ ਵਾਲੇ ਨਹੀਂ ਚਾਹੁੰਦੇ ਕਿ ਬਾਹਰ ਆਉਣ? ਹੁਣ ਤਾਂ ਪੰਜਾਬ ਸਰਕਾਰ ਨੇ ਜਵਾਬ ਦੇਣਾ ਸੀ। ਕੀ ਜਾਪਦਾ ਕਿੱਦਾਂ ਦੀ ਰਹਿ ਮਨਸਾ ਕੀ ਇਹਨਾਂ ਦੀ? ਸੈਂਟਰ ਦੀ ਮਨਸਾ ਨਹੀਂ ਹੈ ਕਿ ਪੰਜਾਬ ਦੀ ਹੈ?
ਇਹ ਮੇਰਾ ਖਿਆਲ ਹੈ ਕਿ ਹੁਣ ਤੇ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਆਦੇਸ਼ ਕੀਤਾ ਸੀ ਤੇ ਪਰ ਮੇਰਾ ਖਿਆਲ ਹੈ ਕਿ ਫੈਸਲਾ ਤੇ ਪੰਜਾਬ ਸਰਕਾਰ ਨੇ, ਜਾਂ ਅਗਰ ਸੈਂਟਰ ਵੀ ਕਰ ਰਿਹਾ ਤੇ ਉਹ ਵੀ ਧੱਕੇਸ਼ਾਹੀ ਹੈ, ਉਹ ਵੀ ਲੋਕਤੰਤਰ ਦੇ ਵਿਰੁੱਧ ਜਾਣ ਵਾਲੀ ਗੱਲ ਆ। ਇਹ ਜੋ ਵੀ ਕੋਈ ਕਰ ਰਿਹਾ ਉਹਨੂੰ ਇਸ ਚੀਜ਼ ਤੋਂ ਇਹ ਲੋਕਾਂ ਦੇ ਲੋਕਤੰਤਰ ਦੇ ਜਿਹੜੇ ਲੋਕਾਂ ਦੀ ਨੁਮਾਇੰਦਗੀ ਦਾ ਜਿਹੜਾ ਜਾਂ ਲੋਕਾਂ ਦਾ ਜਿਹੜਾ ਫਤਵਾ ਉਹਦਾ ਸਤਿਕਾਰ ਕਰਦੇ ਹੋਏ ਲੋਕਾਂ ਦੀ ਗੱਲ ਜਿਹੜੀ ਆ ਪਾਰਲੀਮੈਂਟ 'ਚ ਰੱਖਣ ਵਾਸਤੇ ਉਹਨਾਂ ਨੂੰ ਮੌਕਾ ਦਿੱਤਾ ਜਾਣਾ ਚਾਹੀਦਾ।
ਬਾਪੂ ਜੀ, ਇੱਕ ਤੁਹਾਡੀ ਜਥੇਬੰਦੀ ਦੇ ਨਾ ਦੋਸ਼ ਲਾਏ ਜਾਂਦੇ ਨੇ ਕਿ ਫੰਡ ਬਹੁਤ ਆਉਂਦੇ ਨੇ ਵਿਦੇਸ਼ਾਂ ਦੇ ਵਿੱਚੋਂ, ਇਹਦੇ ਬਾਰੇ ਜ਼ਰੂਰ ਦੱਸਿਓ ਕਿੰਨੇ ਕੁ ਫੰਡ ਆਏ ਨੇ? ਆਂਦੇ ਚੋਣਾਂ ਦੇ ਵਿੱਚ ਵੀ ਬੜੇ ਫੰਡ ਆਏ ਨੇ ਭਾਈ ਅੰਮ੍ਰਿਤਪਾਲ ਜੀ ਜਿਹੜੀ ਜਥੇਬੰਦੀ ਉਹਨਾਂ ਨੂੰ।
ਨਹੀਂ, ਮੇਰਾ ਖਿਆਲ ਹੈ ਫੰਡ ਸਾਡੇ ਤੋਂ ਦੋ ਤਿੰਨ ਵਾਰੀ NIA ਦੀ ਰੇਡ ਵੀ ਹੋ ਚੁੱਕੀ ਆ, ਸਭ ਕੁਝ ਹੋ ਚੁੱਕਾ। ਫੰਡ ਤੇ ਸਾਨੂੰ ਪਤਾ ਨਹੀਂ, ਅਸੀਂ ਤੇ ਸੰਗਤਾਂ ਦੇ ਸਹਿਯੋਗ ਨਾਲ ਤਿਲ ਫੁੱਲ ਨਾਲ ਇਹ ਸਾਰੇ ਕਾਰਜ ਕਰ ਰਹੇ ਹਾਂ। ਫੰਡ ਫੁੰਡ ਵਾਲੀ ਤੇ ਮੇਰਾ ਖਿਆਲ ਹੈ ਕਿ ਅਸੀਂ ਤੇ ਆਹ ਫੰਡ ਤੋਂ ਕਈ ਸਾਡੇ ਕੰਮ ਪੈਸੇ ਦੀ ਵਜ੍ਹਾ ਨਾਲ ਰੁਕ ਜਾਂਦੇ ਆ ਕਿ ਸਾਡੇ ਕੋਲ ਪੈਸਾ ਨਹੀਂ ਹੈਗਾ।
ਲਾਸਟ ਸਵਾਲ ਹੈ ਮੇਰਾ, ਤੁਹਾਡੀ ਬਹੂ ਰਾਣੀ, ਨੂੰਹ ਰਾਣੀ ਜਿਹੜੀ ਹੈ ਜਿਹੜੀ ਕਿ ਡਿਬਰੂਗੜ੍ਹ ਹੋਟਲ ਦੇ ਵਿੱਚ ਰਹਿੰਦੀ ਹੈ, ਉਹਦੇ ਬਾਰੇ ਜ਼ਰੂਰ ਚਾਨਣਾ ਪਾਇਓ। ਅਫਵਾਹਾਂ ਬੜੀਆਂ ਉੱਡ ਰਹੀਆਂ ਨੇ ਕਿ ਹੋਟਲਾਂ ਦੇ ਵਿੱਚ ਉੱਥੇ ਰਹਿ ਰਹੇ ਨੇ, ਕੀ ਅਫਵਾਹ ਸੱਚਾਈ ਹੈ ਜਾਂ ਕੀ ਉਹਦੇ ਬਾਰੇ?
ਮੇਰਾ ਖਿਆਲ ਹੈ ਕਿ ਡਿਬਰੂਗੜ੍ਹ ਉਹ ਰਹਿ ਰਹੇ ਆ ਤੇ ਪਰ ਉਹਨਾਂ ਦੀ ਮਜਬੂਰੀ ਆ। ਹੁਣ ਬਾਹਰ ਕੋਈ ਉਹਨਾਂ ਨੂੰ ਜੇ ਇਹਨਾਂ ਨੇ ਮੀਡੀਆ ਨੇ ਜਾਂ ਇਹੋ ਜਿਹੇ ਹਾਲਾਤ ਹੀ ਇੱਦਾਂ ਦੇ ਪੈਦਾ ਕੀਤੇ ਕਿ ਕੋਈ ਘਰ ਦੇਣ ਵਾਸਤੇ ਤਿਆਰ ਨਹੀਂ। ਬਾਕੀ ਸੇਫਟੀ ਦਾ ਵੀ ਖਿਆਲ ਰੱਖ ਕੇ ਉਹ ਰਹਿ ਰਹੀ ਹੈ ਤੇ ਉਹਦੇ ਮਾਪੇ ਉਹਦਾ ਖਰਚਾ ਉਹਦਾ ਪੇ ਕਰ ਰਹੇ ਆ ਜਾਂ ਉਹਨੇ ਆਪ ਉਹਨੇ ਜਿਹੜਾ ਇੰਨਾ ਚਿਰ ਉੱਥੇ ਕੰਮ ਕੀਤਾ ਇੰਗਲੈਂਡ 'ਚ, ਤੇ ਇਸ ਕਰਕੇ ਦੂਜੇ ਬੰਦੇ ਨੂੰ ਇਹਦੇ ਬਾਰੇ ਕੀ ਇਤਰਾਜ਼ ਹੋ ਸਕਦਾ ਹੈ?
ਨਹੀਂ, ਇਤਰਾਜ਼ ਆਂਦੇ ਇਹ ਕਿ ਹੋਟਲ ਜਿਹੜੇ 'ਚ ਰਹਿ ਰਹੇ 3-3 ਹਜ਼ਾਰ ਰੁਪਈਆਂ ਦੇ ਰੋਜ਼ ਦਾ ਜਿਹੜਾ ਰੈਂਟ ਆ ਉੱਥੇ ਦਾ, ਇਹਦੇ ਬਾਰੇ ਅਫਵਾਹਾਂ ਉੱਡਦੀਆਂ ਨੇ, ਸੋਸ਼ਲ ਮੀਡੀਆ ਤੇ ਵੀ ਬੜੀਆਂ ਅਫਵਾਹਾਂ ਉੱਡ ਰਹੀਆਂ ਕਿ 3000 ਰੁਪਈਆ ਰੈਂਟ ਹੀ ਹੈ ਜਿੱਥੇ ਰਹਿ ਰਹੇ ਹੋ।
ਨਹੀਂ, ਮੇਰਾ ਖਿਆਲ ਇਹੋ ਜਿਹੀਆਂ ਅਫਵਾਹਾਂ ਜਿਹੜੀਆਂ ਨਾ ਬੰਦੇ ਦੀ ਮਜਬੂਰੀ ਨਹੀਂ ਸਮਝੀ ਜਾਂਦੀ ਵੀ ਉਹ ਕਿਉਂ ਰਹਿ ਰਿਹਾ ਹੈ, ਤੇ ਇਸ ਕਰਕੇ ਅਸੀਂ ਤੇ ਬਾਰ-ਬਾਰ ਅਰਜ਼ੀਆਂ ਲਾ ਰਹੇ ਆ ਕਿ ਉਹਨਾਂ ਨੂੰ ਪੰਜਾਬ ਸ਼ਿਫਟ ਕੀਤਾ ਜਾਵੇ, ਉਹਨਾਂ ਨੂੰ ਇੱਥੇ ਲਿਆਂਦਾ ਜਾਵੇ ਕਿ ਸਾਨੂੰ ਨਾ ਉੱਥੇ ਰਹਿਣਾ ਪਵੇ, ਸਾਨੂੰ ਨਾ ਖੱਜਲ ਖੁਆਰ ਹੋਣਾ ਪਵੇ। ਇਹ ਤੇ ਮੇਰਾ ਖਿਆਲ ਹੈ ਕਿ ਜਾਣ ਬੁੱਝ ਕੇ ਜਿਹੜੇ ਸਾਡੇ ਵਿਰੋਧੀ ਇਹੋ ਜਿਹੀਆਂ ਗੱਲਾਂ ਉਸਾਰ ਰਹੇ ਆ, ਉਹਨਾਂ ਦੀ ਉਹ ਕੋਈ ਆਪਣੀ ਸ਼ੌਂਕ ਨੂੰ ਨਹੀਂ ਬੈਠੇ ਉੱਥੇ। ਇਹ ਚੀਜ਼ ਹੈ ਕਿ ਸਾਡੀ ਇਹ ਮਜਬੂਰੀ ਹੈ ਕਿ ਏਡੀ ਦੂਰੋਂ ਜਾ ਕੇ ਉੱਥੇ ਮੁਲਾਕਾਤ ਕਰਨੀ ਬੜੀ ਔਖੀ ਗੱਲ ਆ ਤੇ ਉਹ ਵੀ 50,000 ਰੁਪਈਆ ਲੱਗਦਾ ਜੇ ਇੱਕ ਵਾਰੀ ਮੁਲਾਕਾਤ ਕਰੋ ਤੇ ਉਹ ਜੇ ਉਹ ਇਹ ਅਸੀਂ ਸਾਰਾ ਕੁਝ ਸੋਚ ਸਮਝ ਕੇ ਹੀ ਇਹ ਸਾਰਾ ਕੁਝ ਕਰ ਰਹੇ ਹਾਂ।
ਹੁਣ 2027 ਦੀਆਂ ਚੋਣਾਂ ਦੀ ਤਿਆਰੀ ਹੈ ਜੀ, ਪੰਥ ਦੇ ਸਾਂਝੇ ਉਮੀਦਵਾਰ ਦੇ ਉਤਾਰੋਗੇ ਜਾਂ ਆਪਣੀ ਪਾਰਟੀ ਵੱਲੋਂ ਉਤਾਰੋਗੇ? ਪੰਥ ਨੂੰ ਜਾਪਦਾ ਨਹੀਂ ਕਿ ਇੱਕ ਪਲੇਟਫਾਰਮ ਤੇ ਆਉਣ ਦੀ ਲੋੜ ਆ, ਧੜੇਬਾਜ਼ੀਆਂ ਦੇ ਵਿੱਚ ਵੰਡਿਆ ਗਿਆ ਪੰਥ ਆਪਣਾ?
ਨਹੀਂ, ਅਸੀਂ ਇਹੋ ਹੀ ਆਪਣੀ ਫਿਲਹਾਲ ਤੇ ਅਸੀਂ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਬਾਕੀ ਅਸੀਂ ਸਮੇਂ ਦੇ ਹਾਲਾਤ ਦੇ ਉੱਪਰ ਜੇ ਸਾਨੂੰ ਲੋੜ ਪਈ ਜਾਂ ਸਾਰੀਆਂ ਧਿਰਾਂ ਇਕੱਠੀਆਂ ਹੋਣਾ ਚਾਹਣਗੀਆਂ ਤੇ ਅਸੀਂ ਵੀ ਇਕੱਠੇ ਹੋਵਾਂਗੇ, ਕੋਈ ਗੱਲ ਨਹੀਂ।
ਖਡੂਰ ਸਾਹਿਬ ਜੇ ਜਿਮਨੀ ਚੋਣ ਹੁੰਦੀ ਹੈ ਤਾਂ ਉਹ ਲੜੀ ਜਾਏਗੀ, ਤੁਹਾਡੀ ਪਾਰਟੀ ਵੱਲੋਂ ਲੜੀ ਜਾਏਗੀ ਜਾਂ ਪੰਥ ਦੇ ਸਾਂਝਾ ਉਮੀਦਵਾਰ ਉਤਾਰੋਗੇ?
ਨਹੀਂ, ਅਜੇ ਜੇ ਇਲੈਕਸ਼ਨ ਐਲਾਨ ਹੁੰਦਾ ਤੇ ਅਸੀਂ ਆਪਣੀ ਪਾਰਟੀ 'ਚ ਵਿਚਾਰ ਕਰਾਂਗੇ ਕਿ ਪਾਰਟੀ ਇਕੱਲੇ ਲੜਨਾ ਚਾਹੁੰਦੀ ਆ ਜਾਂ ਸਾਰਿਆਂ ਦੇ ਸਹਿਯੋਗ ਨਾਲ ਲੜਨੀ ਆ, ਉਹ ਕਿਹੜਾ ਉਮੀਦਵਾਰ ਉਤਾਰਨਾ ਉਹ ਸਾਰੇ ਪਾਰਟੀ ਫੈਸਲਾ ਕਰੂਗੀ।
ਹੁਣ ਪਰੋਲ ਅਰਜੀ ਰੱਦ ਹੋਣ ਤੋਂ ਬਾਅਦ ਕੀ ਰਣਨੀਤੀ ਆ ਪਾਰਟੀ ਨੇ ਬਣਾਈ? ਤੁਸੀਂ ਪਾਰਟੀ ਦੇ ਨੁਮਾਇੰਦੇ ਪਹੁੰਚੇ ਜੀ ਅੱਜ ਇੱਥੇ, ਕੀ ਰਣਨੀਤੀ ਬਣਾਈ ਹੁਣ? ਜੇ ਸੁਪਰੀਮ ਕੋਰਟ ਦੇ ਵਿੱਚ ਵੀ ਤੁਹਾਡਾ ਮਾਮਲਾ ਜਿਹੜਾ ਵਿਚਾਰ ਅਧੀਨ ਆ, ਉਹਦਾ ਹੀ ਬਾਰੇ ਵੀ ਦੱਸ ਦਿਓ ਥੋੜਾ ਜਿਹਾ।
ਨਹੀਂ, ਹੁਣ ਸੁਪਰੀਮ ਕੋਰਟ ਨੇ ਹਾਈ ਕੋਰਟ ਨੂੰ ਇੱਕ ਡਾਇਰੈਕਸ਼ਨ ਦਿੱਤੀ ਹੈ ਐਨਐਸਏ ਦੇ ਉੱਪਰ, 1.5 ਮਹੀਨੇ ਦਾ ਟਾਈਮ ਬਾਉਂਡ ਕੀਤਾ ਉਹਨਾਂ ਨੇ, ਤੇ ਉਹਦੇ ਬਾਰੇ ਵੀ ਦੇਖੋ ਕੀ ਫੈਸਲਾ ਆਉਂਦਾ। ਅਸੀਂ ਬਾਕੀ ਆਪਣੀ ਪਾਰਟੀ 'ਚ ਵਿਚਾਰ ਕਰਾਂਗੇ, ਇੱਕ ਦੋ ਦਿਨਾਂ 'ਚ ਅਸੀਂ ਮੀਟਿੰਗ ਕਰ ਰਹੇ ਹਾਂ ਤੇ ਉਸ ਤੋਂ ਬਾਅਦ 'ਚ ਅਸੀਂ ਅੱਗੇ ਕੀ ਕੀ ਲੀਗਲ ਤੌਰ ਤੇ ਅਸੀਂ ਕੀ ਕਰ ਸਕਦੇ ਹਾਂ ਤੇ ਬਾਕੀ ਅਸੀਂ ਆਪਣੀ ਪਾਰਟੀ ਦੇ ਤੌਰ ਤੇ ਅੱਗੇ ਕਿੱਦਾਂ ਕਰਨਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਨੇ ਜੀ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਬਾਪੂ ਤਰਸੇਮ ਸਿੰਘ ਜੀ, ਜਿਨ੍ਹਾਂ ਨੇ ਤਮਾਮ ਮੁੱਦਿਆਂ ਤੇ ਗੱਲਬਾਤ ਕੀਤੀ ਅਤੇ ਸਾਰੇ ਹੀ ਸਵਾਲਾਂ ਦੇ ਜਵਾਬ ਵੀ ਦਿੱਤੇ ਅਤੇ ਉੱਥੇ ਹੀ ਉਹਨਾਂ ਨੇ ਪਰੋਲ ਅਰਜੀ ਜਿਹੜੀ ਰੱਦ ਹੋਣ ਤੇ ਇਤਰਾਜ਼ ਜਤਾਉਂਦਿਆਂ ਹੋਇਆ ਕਿਹਾ ਕਿ ਪੰਜਾਬ ਸਰਕਾਰ ਨਹੀਂ ਚਾਹੁੰਦੀ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਜਿਹੜੀ ਹੈ ਪਰੋਲ ਮਿਲੇ ਅਤੇ ਉਹ ਆਪਣੇ ਜਿਹੜੇ ਹਲਕੇ ਦੇ ਮੁੱਦੇ ਨੇ ਉਹ ਸੈਸ਼ਨ ਦੇ ਵਿੱਚ ਉਠਾਉਣ। ਕੈਮਰਾਮੈਨ ਅਜੇ ਦੇ ਨਾਲ ਧਰਮਵੀਰ ਜਲਾਲੀ, ਅੰਮ੍ਰਿਤਸਰ।